ਬਿਲਡਿੰਗ ਤੁਸੀਂ ਕਮਰਸ਼ੀਅਲ ਬਣਾਉਣੀ, ਸਾਨੂੰ ਕਹਿੰਦੇ ਉਹਦਾ ਵੀ ਪੈਸਾ ਨਿਕਲਿਆ ਹੋਣਾ।
ਨਹੀਂ ਨਹੀਂ, ਬਿਲਡਿੰਗ ਕਮਰਸ਼ੀਅਲ ਨਹੀਂ ਜੀ, ਆਹ ਵੇਖੋ ਸੀਲ
ਭਰਾ, ਮੇਰੀ ਗੱਲ ਸੁਣੋ, ਤਾਂ ਆਪਾਂ ਇੱਕ ਗੱਲ ਨਾਲ ਦੂਜੀ ਲਿੰਕ ਲਾ ਜਿਹਦੇ ਭੇਜਿਆ ਤੁਹਾਨੂੰ ਚੈੱਕ ਕਰਾ ਦਾਂ।
ਹਾਂਜੀ।
ਪਰ ਸਾਨੂੰ ਸੀਲਿੰਗ ਵਾਲੀ ਕਾਰਵਾਈ ਕਰੋ। ਸੀਲਿੰਗ ਵਾਲੇ ਦੇ ਵਿੱਚ ਤਾਂ ਉਹਦਾ ਕੋਈ ਰੌਲਾ ਨਹੀਂ, ਅਸੀਂ ਰਿਕਾਰਡ ਦੇਖਣਾ, ਤੁਹਾਨੂੰ ਦਿਖਾਵਾਂਗੇ।
ਫਿਰ ਈਓ ਸਾਹਿਬ, ਇੱਕ ਤੁਹਾਨੂੰ ਹੋਰ ਰਿਕੁਐਸਟ ਹੈ। ਅਸੀਂ ਤੁਹਾਨੂੰ ਐ ਨਹੀਂ ਕਹਿੰਦੇ ਤੁਸੀਂ ਜੋ ਕਾਰਵਾਈ ਕਰਨਾ ਹੈ ਕਰ ਲਓ, ਪਰ ਤੁਸੀਂ ਟਾਈਮ ਤਾਂ ਦੇ ਸਕਦੇ ਹੋ, ਸੀਲਿੰਗ ਕਰ ਲਓ।
ਸੀਲਿੰਗ ਵਾਲੇ ਦਾ ਕਰਨ ਦੋ ਨਾ ਸਾਨੂੰ, ਤੁਹਾਡੀ ਤਸੱਲੀ ਕਰਾਓ।
ਨਹੀਂ, ਅਸੀਂ ਅਸੀਂ ਤੁਹਾਨੂੰ ਕੋਈ ਅਸੀਂ ਕੋਈ ਤੁਹਾਨੂੰ ਅਸੀਂ ਕੋਈ ਇਗਨੋਰ ਨਹੀਂ ਕਰਦੇ, ਜੋ ਮਰਜ਼ੀ ਕਰੋ, ਪਰ ਐ ਆ, ਅਸੀਂ ਕਹਿੰਦੇ ਹੈਗੇ ਜੇ ਕੋਈ ਤੁਸੀਂ ਬਣਦਾ ਹੈ ਤਾਂ ਤੁਹਾਨੂੰ ਇਹ ਪੇ ਕਰ ਦੇਣਗੇ ਨਾ ਕਰੋ।
ਕਾਗਜ਼ੀ ਪੱਤਰੀ ਜਿਹੜਾ ਦਿਖਾਣਾ ਦਿਖਾਣਾ। ਇੱਕ ਜਿਹੜਾ ਮੈਂ ਤਾਂ ਕਹਿੰਦਾ ਪੇਈ ਕਰ ਤੋਂ ਮੈਂ ਜਾਂਦਾ, ਮੈਂ ਕਰਦੇ ਨਹੀਂ ਸੀ ਗੱਲ ਤਾਂ ਇਹਨਾਂ ਨੂੰ ਪਹਿਲਾਂ ਹੀ ਟੈਲੀਫੋਨ ਤੇ ਇੱਕੋ ਗੱਲ ਕੀਤੀ ਹੈ, ਸਾਨੂੰ ਟੈਕਸ ਪੇ ਕਰ ਦੋ, ਕੋਈ ਰੌਲਾ ਨਹੀਂ।
ਪ੍ਰੋਪਰਟੀ ਟੈਕਸ ਦੀ ਵਸੂਲੀ ਨੂੰ ਲੈ ਕੇ ਅੱਜ ਤਹਿਸੀਲਦਾਰ ਕਮ ਡਿਊਟੀ ਮੈਜਿਸਟ੍ਰੇਟ ਕਮਲਦੀਪ ਸਿੰਘ ਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਸੁਨੀਲ ਦੱਤ ਵਰਮਾ ਅਤੇ ਨਗਰ ਕੌਂਸਲ ਦੇ ਜੇਈ ਹਰਗੋਬਿੰਦ ਸਿੰਘ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕਰਦਿਆਂ ਲੱਖਾਂ ਰੁਪਏ ਦੇ ਪ੍ਰਾਪਰਟੀ ਟੈਕਸ ਦੀ ਵਸੂਲੀ ਕੀਤੀ ਗਈ। ਟੀਮ ਵੱਲੋਂ ਪ੍ਰਾਪਰਟੀ ਟੈਕਸ ਦੇ ਬਕਾਇਆ ਵਸੂਲਣ ਲਈ ਵੱਖ-ਵੱਖ ਪੈਟਰੋਲ ਪੰਪਾਂ ਤੇ ਦੁਕਾਨਾਂ ਤੇ ਹੋਰ ਫਰਮਾਂ ਤੇ ਜਾ ਕੇ ਮਾਲਕਾਂ ਨੂੰ ਰਹਿੰਦੇ ਬਕਾਇਆ ਪ੍ਰਾਪਰਟੀ ਟੈਕਸ ਭਰਨ ਦੀ ਅਪੀਲ ਕੀਤੀ ਗਈ। ਇਸ ਮੌਕੇ ਨਗਰ ਕੌਂਸਲ ਦੀ ਟੀਮ ਵੱਲੋਂ ਫਾਸਟ ਫੂਡ ਕੰਪਲੈਕਸ, ਪੈਟਰੋਲ ਪੰਪਾਂ, ਦੁਕਾਨਾਂ ਤੋਂ ਰਹਿੰਦੇ ਪ੍ਰਾਪਰਟੀ ਟੈਕਸ ਦੀ ਵਸੂਲੀ ਵੀ ਕੀਤੀ ਗਈ। ਪਰ ਜਦੋਂ ਨੈਸ਼ਨਲ ਹਾਈਵੇ ਤੇ ਚੱਲਦੇ ਐਚਪੀ ਦੇ ਪੈਟਰੋਲ ਪੰਪ ਵੱਲੋਂ ਨਗਰ ਕੌਂਸਲ ਦੀ ਟੀਮ ਨੂੰ ਪ੍ਰਾਪਰਟੀ ਟੈਕਸ ਨਾ ਦਿੱਤਾ ਗਿਆ ਤਾਂ ਟੀਮ ਵੱਲੋਂ ਐਚਪੀ ਦੇ ਪੈਟਰੋਲ ਪੰਪ ਨੂੰ ਮੌਕੇ ਤੇ ਹੀ ਸੀਲ ਕਰ ਦਿੱਤਾ ਗਿਆ। News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।